ਨਮਸਕਾਰ। ਅੱਜ ਗੱਲ ਕਰਾਂਗੇ ਆਪਾਂ ਕਰਮਾਂ ਦੇ ਪਛਤਾਵੇ ਦੀ। ਇੱਕ ਜ਼ਮਾਨੇ ਦੇ ਅੰਦਰ ਇੱਕ ਸ਼ਖਸ ਬਹੁਤ ਭੈੜੇ ਕੰਮ ਕਰਦਾ ਸੀ, ਤਾਂ ਉਹਦੀ ਮਾਂ ਉਹਨੂੰ ਹਮੇਸ਼ਾ ਹੀ ਬੁਰੇ ਕਰਮ ਕਰਨ ਤੋਂ ਰੋਕਦੀ ਸੀ। ਪਰੰਤੂ ਇੱਕ ਦਿਨ ਉਸਨੇ ਕੀ ਸੋਚਿਆ ਕਿ ਜਿਹੜੇ ਮੈਂ ਮਾੜੇ ਕੰਮ ਕਰਦਾ, ਇਹਨਾਂ ਦੀ ਗਿਣਤੀ ਹੋਣੀ ਚਾਹੀਦੀ ਹੈ। ਤਾਂ ਉਹਦੇ ਘਰ ਦੇ ਅੰਦਰ ਕੱਚੀਆਂ ਕੰਧਾਂ ਹੁੰਦੀਆਂ ਸੀ ਉਸ ਵਕਤ ਦੀਆਂ। ਤਾਂ ਸ਼ਖਸ ਜੋ ਵੀ ਮਾੜਾ ਕੰਮ ਕਰਕੇ ਆਉਂਦੇ ਸੀ, ਉਹ ਆਪਣੀ ਕੰਧ ਦੇ ਵਿੱਚ ਇੱਕ ਗੁਲਮੇਖ ਗੱਡ ਦਿੰਦਾ ਸੀ। ਜੇ ਦੋ ਕਰਕੇ ਮਾੜੇ ਕੰਮ ਆਉਂਦਾ ਸੀ ਤਾਂ ਦੋ ਕਿੱਲਾਂ ਠੋਕ ਦਿੰਦਾ ਸੀ। ਉਹ ਇਸ ਤਰ੍ਹਾਂ ਕਰਦਾ ਕਰਦਾ ਜਿਹੜੀ ਉਹਦੀ ਕੰਧ ਸੀ, ਕੰਧ ਭਰੀ ਗਈ। ਤਾਂ ਇੱਕ ਦਿਨ ਉਹਦੀ ਅੰਦਰਲੀ ਆਤਮਾ ਜਾਗੀ ਕਿ ਮੈਂ ਇੰਨੇ ਮਾੜੇ ਕੰਮ ਕਿਉਂ ਕਰਦਾ ਹਾਂ, ਕਿ ਇਹਨਾਂ ਦਾ ਕੋਈ ਮੈਨੂੰ ਪਛਤਾਵਾ ਹੋਊਗਾ। ਤਾਂ ਇੱਕ ਦਿਨ ਉਹਦੀ ਮਾਂ ਉਹਨੂੰ ਕਹਿਣ ਲੱਗੀ ਕਿ ਤੂੰ ਚੰਗੇ ਕੰਮ ਕਰ। ਤਾਂ ਉਹ ਫਿਰ ਚੰਗੇ ਕਰਮ ਕਰਨ ਲੱਗ ਪਿਆ। ਤਾਂ ਜਿੰਨੇ ਚੰਗੇ ਕੰਮ ਕਰਕੇ ਆਉਂਦਾ ਸੀ, ਤਾਂ ਉਸੇ ਹਿਸਾਬ ਨਾਲ ਉਹ ਜਿਹੜੀਆਂ ਕੰਧ ਦੇ ਅੰਦਰ ਕਿੱਲਾਂ ਗੱਡੀਆਂ ਹੋਈਆਂ ਸੀ, ਉਹ ਪੱਟਦਾ ਰਿਹਾ, ਪੱਟਦਾ ਰਿਹਾ। ਤਾਂ ਇੱਕ ਦਿਨ ਉਹ ਜਿਹੜੀਆਂ ਕਿੱਲਾਂ ਗੱਡੀਆਂ ਹੋਈਆਂ ਸੀ, ਤਾਂ ਉਹ ਸਾਰੀਆਂ ਕਿੱਲਾਂ ਉਹਨੇ ਪੱਟ ਦਿੱਤੀਆਂ। ਤਾਂ ਫਿਰ ਉਹ ਆਪਣੀ ਮਾਂ ਨੂੰ ਆ ਕੇ ਫਿਰ ਆਪਣੀ ਮਾਂ ਦੀ ਗੋਦੀ ਵਿੱਚ ਬੈਠ ਕੇ ਉਹ ਪੁੱਛਦਾ ਹੈ ਕਿ ਮਾਂ, ਹੁਣ ਮੈਂ ਚੰਗਾ ਇਨਸਾਨ ਬਣ ਗਿਆ ਹਾਂ, ਕਿਉਂਕਿ ਮੈਂ ਇਹ ਕਿੱਲਾਂ ਸਾਰੀਆਂ ਜਿਹੜੀਆਂ ਸੀ ਉਹ ਪੁੱਟ ਦਿੱਤੀਆਂ। ਤਾਂ ਅੱਗੋਂ ਮਾਂ ਦਾ ਜਵਾਬ ਪਤਾ ਕੀ ਆਇਆ ਕਿ ਭਲੇ ਹੀ ਤੂੰ ਇਹ ਕਿੱਲਾਂ ਪੁੱਟ ਦਿੱਤੀਆਂ ਨੇ, ਤੂੰ ਚੰਗਾ ਇਨਸਾਨ ਬਣ ਚੁੱਕਿਆ, ਪਰ ਇਹ ਕਿੱਲਾਂ ਦੇ ਨਿਸ਼ਾਨ ਕੰਧ ਦੇ ਉੱਤੇ ਅਜੇ ਵੀ ਉਸੇ ਤਰ੍ਹਾਂ ਬਰਕਰਾਰ ਨੇ। ਤਾਂ ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਇਨਸਾਨ ਪਹਿਲਾਂ ਭਾਵੇਂ ਕਿੰਨੇ ਵੀ ਬੁਰੇ ਕੰਮ ਕੀਤੇ ਹੋਣ, ਪਰ ਬਾਅਦ ਵਿੱਚ ਉਹ ਚੰਗੇ ਕਰਮ ਕਰਦਾ ਹੈ, ਪਰੰਤੂ ਜਿਹੜੇ ਉਹਨੇ ਮਾੜੇ ਕੰਮ ਕੀਤੇ ਨੇ, ਉਹਨਾਂ ਦੇ ਨਿਸ਼ਾਨ ਹਮੇਸ਼ਾ ਹੀ ਹਮੇਸ਼ਾ ਉਸੇ ਤਰ੍ਹਾਂ ਹੀ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਰਹਿੰਦੇ ਨੇ। ਤਾਂ ਸਾਥੀਓ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕੋਈ ਮਾੜੇ ਬੋਲ ਕਬੋਲ ਜਾਂ ਮਾੜੇ ਕੰਮ ਨਹੀਂ ਕਰਨੇ ਚਾਹੀਦੇ, ਜਿਸ ਨਾਲ ਕਿਸੇ ਦੂਸਰੇ ਇਨਸਾਨ ਦੀ ਜਾਂ ਦੂਜੇ ਸਮਾਜ ਦੀ ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਉਹਨੂੰ ਪਹੁੰਚੇ। ਤਾਂ ਹਮੇਸ਼ਾ ਹੀ ਸਹੀ ਰਸਤੇ 'ਤੇ ਚੱਲੋ। ਸਹੀ ਰਸਤੇ 'ਤੇ ਚੱਲਣ ਵਾਸਤੇ ਹਮੇਸ਼ਾ ਸਮਾਜ ਨੂੰ ਪ੍ਰੇਰਨਾ ਦਿੰਦੇ ਰਹੋ। ਧੰਨਵਾਦ। ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਤਾਂ ਇਹਨੂੰ ਜ਼ਰੂਰ ਸ਼ੇਅਰ ਕਰਨਾ ਔਰ ਇਸ 'ਤੇ ਕਮੈਂਟ ਬਾਕਸ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਦੇਣਾ। ਧੰਨਵਾਦ।